ਸਤਿ ਸ੍ਰੀ ਅਕਾਲ ਜੀ ਅੱਜ ਅਸੀਂ ਸ਼ਹਿਰ ਦੇ ਵਿੱਚ ਗਸ਼ਤ ਕਰ ਰਹੇ ਸੀ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਆਇਆ ਹੈ ਕਿ ਇੱਕ ਖਤਰੀ ਭਵਨ ਜਿਹੜਾ ਪੁਰਾਣਾ ਹੁੰਦਾ ਸੀ ਉਹਦੇ ਲਾਗੇ ਕੋਈ ਐਕਸੀਡੈਂਟ ਹੋਇਆ ਅਸੀਂ ਇੱਥੇ ਆਣ ਕੇ ਦੇਖਿਆ ਇੱਕ ਦੋ ਇੱਕ ਬੇਟਾ ਅਗੇ ਬੇਟੀ ਸੀਗੀ ਤੇ ਇੱਕ ਉਹਦਾ ਫਾਦਰ ਸੀਗਾ ਉਹਨਾਂ ਦੋਨਾਂ ਨੂੰ ਸੱਟਾਂ ਲੱਗੀਆਂ ਕਾਰ ਵਿੱਚ ਵੱਜੀ ਹੈ ਜਦੋਂ ਆਣ ਕੇ ਕਿ ਮੌਕੇ ਦੇਖਿਆ ਐਫ ਤੋਂ ਤੱਕ ਸਕੂਟਰੀਆਂ ਲੱਗੀਆਂ ਐਫ ਤੋਂ ਅੱਜ ਜਿਹੜੀ ਹੈਗੀ ਹੈ ਇਹਨਾਂ ਨੂੰ ਦੋ ਵਾਰੀ ਤਿੰਨ ਵਾਰੀ ਪਹਿਲੇ ਵੀ ਕਿਹਾ ਤੇ ਉੱਪਰ ਸ਼ੋਪਾ ਕੋਈ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ ਸਹਰੀ ਕਾਰੀਂ ਫਿਰ ਨਿਕਲਦੇ ਆ ਆ ਸਾਰੇ ਬੱਚੇ ਆ ਜਿੰਨੇ ਬੱਚੇ ਹੈਗੇ ਆ ਇਹ ਵੀ ਹੈ ਉਹ ਅੰਦਰ ਵੀ ਹੈ ਕਵੀਆ ਸਾਰੇ ਇਹ ਕਾਰੀਆਂ ਦੀਆਂ ਸਕੂਟਰੀਆਂ ਕੋ 1.5 200 ਸਕੂਟਰੀ ਜਿਹੜੀ ਹੈ ਸੁਪਰ ਮੋਟਰਸਾਈਕਲ ਇਹ ਲਗਾਏਗਾ ਸਾਰੀ ਸੜਕਾਂ ਨਾ ਰੋਕੀਏ ਓਰੇ ਓਨਰ ਜਿਹੜਾ ਉਹਨੇ ਇਹਨੂੰ ਥੱਲੇ ਬਣਾਇਆ ਸੀ ਇਹ ਕਿਤੇ ਅੱਗੇ ਪਿੱਛੇ ਹੋ ਗਿਆ ਮੈਂ ਮੈਂ ਨਾ ਬੰਦੇ 15 ਦਿਨ ਪਹਿਲਾਂ ਵੀ ਤਿੰਨ ਚਾਰ ਵਾਰੀ ਮੈਂ ਜਵਾਨੀ ਇਹਨੂੰ ਵਾਰਨਿੰਗ ਦੇ ਕੇ ਗਿਆ ਵੀ ਆਪਣੀ ਪਾਰਕਿੰਗ ਦਾ ਕੋਰੈਕਟ ਕਰੋ ਤੇ ਇਹ ਜਿਹੜਾ ਇੱਥੇ ਵਹੀਕਲ ਜੜੇ ਆ ਨਾ ਲੋਕ ਇਹਨਾਂ ਕੋਲ ਘੱਟੋ ਘੱਟ 100 150 ਬੱਚਾ ਹੁੰਦਾ ਤੇ ਮੇਰੇ ਖਿਆਲ ਚ ਕੋਈ ਬਿਊਟੀ ਸਾਲਨ ਦਾ ਜਾਂ ਕਦਰ ਉੱਤੇ ਉਹ ਇਹਨਾਂ ਦਾ ਹੈਗਾ ਯਾਰ ਸੈਂਟਰ ਤੇ ਉਹ ਅੱਡੀ ਟ੍ਰੇਨਿੰਗ ਵਾਲੇ ਆ ਬੱਚਿਆਂ ਕੋ ਪੈਸੇ ਲੰਦੇ ਆ ਸਾਰੇ ਇਹ ਮੁੜ ਕੇ ਨਾ ਉਹਨਾਂ ਕੋ ਪਾਰਕਿੰਗ ਦਾ ਨਾ ਕੋਈ ਰਹਾ ਸਾਰੇ ਦੇਖੋ ਆ ਬੱਚੇ ਇੱਧਰ ਦੇਖੋ ਆ ਸਾਰੇ ਇਹਨਾਂ ਦੇ ਬੱਚੇ ਆਜੇ ਹੁਣ ਦੇ ਗੁਰੂ ਨੇ ਹੋ ਗਏ ਤੇ ਇਹਨਾਂ ਨੇ ਸਾਰੇ ਇੱਥੋਂ ਤੱਕ ਵੀ ਕਿਲੇ ਇੱਥੋਂ ਤੱਕ ਤਾਂ ਸੜਕਾਂ ਮਗਰ ਕਿੰਨੀ ਖਰਾਜ ਜਾਂਦੀ ਹੈ ਸਾਰੇ ਲੌਂਗ ਪਾਰਕਿੰਗ ਦੇ ਚਲਾਨ ਕੀਤੇ ਆ ਔਰ ਇਹਨਾਂ ਨੂੰ ਲਿਖਤੀ ਵਾਰਨਿੰਗ ਦਾਂਗੇ ਅਹ ਉਹ ਲੋਨ ਤੇ ਆਪਣਾ ਅਰੇਂਜਮੈਂਟ ਜਿਹੜਾ ਉਹ ਕਰੋ ਪਾਰਕਿੰਗ ਦਾ